ਜੀ, ਕੀ ਨਾਮ ਹੈ ਆਪਣਾ ਤੇ ਅੱਜ ਧਰਨਾ ਲਗਾਇਆ, ਕਿਉਂ ਲਗਾਇਆ ਤੁਸੀਂ?
ਸੁਖਵਿੰਦਰ ਸਿੰਘ ਢਿੱਲਵਾਂ, ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ। ਅਸੀਂ ਮੁੱਖ ਮੰਤਰੀ ਦੀ ਕੋਠੀ ਅੱਗੇ ਅੱਜ ਆਪਣੇ ਰੁਜ਼ਗਾਰ ਲਈ ਆਏ ਹਾਂ। 31 ਦਸੰਬਰ ਨੇੜੇ ਆਉਣ ਵਾਲਾ ਹੈ। ਮੁੱਖ ਮੰਤਰੀ ਕਹਿੰਦਾ ਸੀਗਾ ਕਿ ਪਿਛਲੀਆਂ ਸਰਕਾਰਾਂ ਮੌਕੇ ਧਰਨੇ ਲਾਉਂਦੇ ਜਿਹੜੇ ਓਵਰੇਜ ਹੋ ਗਏ ਆ, ਅਸੀਂ ਉਹਨਾਂ ਨੂੰ ਮੌਕਾ ਦੇ ਦਿਆਂਗੇ। ਤੇ ਲਾਹਨਤ ਇਹ ਹੈ ਕਿ ਸਰਕਾਰ ਦੇ 4 ਸਾਲ ਦੇ ਵਿੱਚ ਅਨੇਕਾਂ ਓਵਰੇਜ ਹੋ ਰਹੇ ਨੇ, 31 ਦਸੰਬਰ ਨੂੰ ਫੇਰ ਬਹੁਤ ਹੋ ਜਾਣੇ ਆ। ਤਾਂ ਅਸੀਂ ਰੁਜ਼ਗਾਰ ਮੰਗਣ ਵਾਸਤੇ ਆਏ ਹਾਂ ਤੇ ਤੁਹਾਡੇ ਸਾਹਮਣੇ ਇੱਥੇ ਬੇਰੁਜ਼ਗਾਰਾਂ ਦੇ ਨਾਲ ਧੱਕਾ ਮੁੱਕੀ ਕੀਤੀ ਗਈ ਹੈ, ਪੱਗਾਂ ਲਾਹੁਣ ਤੱਕ ਦੀ ਕੋਸ਼ਿਸ਼ ਕੀਤੀ ਗਈ ਹੈ, ਲਾਠੀਚਾਰਜ ਕੀਤਾ ਗਿਆ ਬੇਰੁਜ਼ਗਾਰਾਂ ਦਾ। ਘੜੀਸ ਕੇ ਬੱਸ ਸਰਾਂ ਕੋਲੇ ਖੜਾ ਰੱਖੀ ਹੈ ਕਿ ਜੇ ਬੇਰੁਜ਼ਗਾਰ ਅਜੇ ਵੀ ਆਪਣੇ ਰੁਜ਼ਗਾਰ ਦੀ ਮੰਗ ਤੋਂ ਪਿੱਛੇ ਨਹੀਂ ਮੁੜਦੇ ਤਾਂ ਅਸੀਂ ਰੁਜ਼ਗਾਰ ਤਾਂ ਨਹੀਂ ਦੇਣਾ, ਥਾਣੇ ਜ਼ਰੂਰ ਦੇ ਦਾਂਗੇ, ਥਾਣੇ ਜ਼ਰੂਰ ਡੱਕ ਦਿਆਂਗੇ, ਜੇਲ੍ਹ ਜ਼ਰੂਰ ਭੇਜ ਦਿਆਂਗੇ। ਤਾਂ ਰੁਜ਼ਗਾਰ ਮੰਗਣ ਵਾਸਤੇ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਅਸੀਂ ਅੱਜ ਆਏ ਹਾਂ ਮੁੱਖ ਮੰਤਰੀ ਦੀ ਕੋਠੀ ਅੱਗੇ। ਫੇਰ ਉਹੀ ਕੁਝ ਹੋਇਆ ਜਿਹੜਾ ਪਿਛਲੇ 4 ਸਾਲਾਂ ਤੋਂ ਹੁੰਦਾ ਆ ਰਿਹਾ। ਨੌਕਰੀ ਇੱਕ ਵੀ ਨਹੀਂ ਦਿੱਤੀ, ਪੋਸਟ ਇੱਕ ਵੀ ਨਹੀਂ ਦਿੱਤੀ। ਕੋਈ ਇੱਕ ਪੋਸਟ ਦਿਖਾ ਦੇ ਮੁੱਖ ਮੰਤਰੀ, ਸਿੱਖਿਆ ਮੰਤਰੀ, ਆਮ ਆਦਮੀ ਪਾਰਟੀ ਦਾ ਮੰਤਰੀ, ਵਿਧਾਇਕ, ਕੋਈ ਸਰਕਾਰ ਦਾ ਪਿਆਦਾ ਕਿ ਇੱਕ ਵੀ ਪੋਸਟ ਇਹਨਾਂ 4 ਸਾਲਾਂ ਦੇ ਵਿੱਚ ਕੱਢੀ ਹੋਵੇ। ਇੱਕ ਵੀ ਪੋਸਟ ਨਹੀਂ ਕੱਢੀ। ਇਹ ਕਰਕੇ ਇਹ ਗੱਲ ਦਾ ਭਾਂਡਾ ਭੰਨਣ ਵਾਸਤੇ ਕਿ ਸਰਕਾਰ ਫੋਕੇ ਇਸ਼ਤਿਹਾਰ ਲਾ ਰਹੀ ਹੈ, ਫੋਕੇ ਐਲਾਨ ਕਰ ਰਹੀ ਹੈ, 55,000 ਤੇ 60,000 ਦਿੱਤੀਆਂ, ਕੋਈ ਨਵੀਂ ਨੌਕਰੀ ਨਹੀਂ ਦਿੱਤੀ। ਸਗੋਂ ਪਿਛਲਿਆਂ ਨੂੰ ਵਿਹਲਾ ਜ਼ਰੂਰ ਕੀਤਾ, ਪਿਛਲੀਆਂ ਭਰਤੀਆਂ ਰੱਦ ਜ਼ਰੂਰ ਕੀਤੀਆਂ ਨੇ, ਭਾਵੇਂ ਲੈਕਚਰਾਰ ਦੀ ਹੈ, ਭਾਵੇਂ ਪੀਟੀਆਈ ਅਧਿਆਪਕਾਂ ਦੀ ਹੈ, ਭਾਵੇਂ ਹੋਰ ਭਰਤੀਆਂ ਨੇ 11 ਸਹਾਇਕ 58, 1158 ਸਹਾਇਕ ਪ੍ਰੋਫੈਸਰਾਂ ਦੀਆਂ ਨੇ, ਹੋਰ ਰੱਦ ਜ਼ਰੂਰ ਕੀਤੀਆਂ ਨੇ, ਨਵੀਂ ਭਰਤੀ ਨਹੀਂ ਦਿੱਤੀ। ਆਪਣੇ ਰੁਜ਼ਗਾਰ ਲਈ ਆਏ ਸੀ। ਸਾਹਮਣੇ ਇਹਨਾਂ ਨੇ ਖਾਕੀ ਲਾਈ ਹੋਈ ਹੈ, ਪੁਲਿਸ ਦੀਆਂ ਧਾੜਾਂ ਖੜੀਆਂ ਕੀਤੀਆਂ ਨੇ, ਜਿਹੜਾ ਪਾਣੀ ਦੀਆਂ ਜਿਹੜੀਆਂ ਗੱਡੀਆਂ ਖੜੀਆਂ ਕੀਤੀਆਂ, ਵਾਟਰ ਕੈਨਨ ਦਾ ਪ੍ਰਬੰਧ ਕੀਤਾ ਕਿ ਬੇਰੁਜ਼ਗਾਰਾਂ ਨੂੰ ਰੋਕ ਨੌਕਰੀ ਨਹੀਂ ਦੇਣੀ, ਇੱਥੇ ਰੋਕ ਕੇ ਵਾਪਸ ਮੋੜ ਜੀ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਤੁਹਾਨੂੰ ਮਿਲਣ ਵਾਸਤੇ ਆਇਆ ਹੁਣ ਤੱਕ ਕੋਈ?
ਲਾਰੇ ਲਾ ਰਹੇ ਆ, ਪਿਛਲੇ ਸਮਿਆਂ ਦੇ ਵਿੱਚ ਵੀ ਲਾਰੇ ਲਾਉਂਦੇ ਆ ਰਹੇ ਆ ਕਿ ਜੀ ਸਰਕਾਰ ਬਿਜੀ ਹੈ, ਚੋਣਾਂ ਆ ਰਹੀਆਂ ਨੇ 14 ਤਰੀਕ ਦੀਆਂ, ਸਰਕਾਰ ਉੱਧਰ ਬਿਜੀ ਹੈ, ਅੱਜ ਐਤਵਾਰ, ਅੱਜ ਪੇਪਰ ਹੈ ਪੀਸੀਐਸ ਦਾ, ਫਲਾਣੇ ਢਿਮਕੇ ਦਾ। ਪਿਛਲੇ ਸਰਕਾਰਾਂ ਵੇਲੇ ਦੀਆਂ ਭਰਤੀਆਂ ਅਜੇ ਤੱਕ ਕੰਪਲੀਟ ਨਹੀਂ ਕੀਤੀਆਂ, ਸਾਡੇ ਨਾਲ ਕੋਈ ਵਾਅਦਾ ਨਹੀਂ ਕੀਤਾ, ਸਾਡਾ ਕੋਈ ਇਸ਼ਤਿਹਾਰ ਨਹੀਂ ਜਾਰੀ ਕੀਤਾ ਗਿਆ, ਸਾਨੂੰ ਲਾਰਾ ਦਿੱਤਾ ਗਿਆ।
ਚੋਣਾਂ ਦਾ ਮਾਹੌਲ ਹੈ, ਚੋਣਾਂ ਚੱਲ ਰਹੀਆਂ ਨੇ, ਤਾਂ ਤੁਸੀਂ ਕੀ ਕਹਿਣਾ ਚਾਹੋਗੇ?
ਪਿੰਡਾਂ 'ਚ ਦੱਸਾਂਗੇ ਕਿ ਪਿਛਲੀਆਂ ਸਰਕਾਰਾਂ ਮੌਕੇ ਤੁਸੀਂ ਜਿਹੜੇ ਸਵਾਲ ਕਰਦੇ ਹੁੰਦੇ ਸੀ, ਉਹਨਾਂ ਨੇ ਲੋਕਾਂ ਦੇ ਨਾਲ ਧੋਖਾਧੜੀ ਕੀਤਾ, ਤੁਹਾਡੇ ਨਾਲ ਵੀ ਹੁਣ ਉਹੀ ਕਰਾਂਗੇ। ਜਦੋਂ ਤੁਹਾਡੇ ਦਰਵਾਜ਼ੇ ਤੇ ਆਉਣਗੇ ਉੱਥੇ ਪੁੱਛਾਂਗੇ ਕਿ ਜਦੋਂ ਅਸੀਂ ਤੁਹਾਡੇ ਦੇ ਦਰਵਾਜ਼ੇ ਤੇ ਗਏ ਸੀ ਉਦੋਂ ਸਾਡੇ ਨਾਲ ਕੀ ਕੀਤਾ ਤੇ ਹੁਣ ਸਾਡੇ ਦਰਵਾਜ਼ੇ ਤੇ ਆਏ ਹੋ, ਛਿੱਤਰ ਸਾਡੇ ਤਿਆਰ ਹੈ।
ਅੱਗੇ ਦੀ ਕੀ ਰਣਨੀਤੀ ਹੈ ਪ੍ਰੋਗਰਾਮ?
ਉਦੋਂ ਤੱਕ ਜਦੋਂ ਤੱਕ ਮੁੱਖ ਮੰਤਰੀ ਬੈਠ ਕੇ ਸਾਡੇ ਨਾਲ ਬੇਰੁਜ਼ਗਾਰਾਂ ਦੀ ਗੱਲ ਸੁਣਨ ਦਾ ਵਾਅਦਾ ਨਹੀਂ ਕਰਦਾ, ਐਲਾਨ ਨਹੀਂ ਕਰਦਾ, ਅਸੀਂ ਅੱਜ ਕੋਠੀ ਤੱਕ ਜਾਵਾਂਗੇ, ਉਹ ਕੋਠੀ ਖੜਕਾਵਾਂਗੇ ਜਿਹੜੀ ਪੰਜਾਬ ਦੇ 3.25 ਕਰੋੜ ਲੋਕਾਂ ਨੇ ਦਿੱਤੀ ਹੋਈ ਹੈ, ਜਿਹੜੀ ਪੰਜਾਬ ਦੇ 117 ਹਲਕਿਆਂ ਦੇ ਵਿੱਚੋਂ ਵੋਟਾਂ ਪਾ ਕੇ ਜਿਹੜੀ ਕੁਰਸੀ ਤੇ ਬਿਠਾਇਆ ਹੋਇਆ ਉਹ ਕੁਰਸੀ ਦਾ ਉਹ ਘਰ ਹੈ, ਅਸੀਂ ਉੱਥੇ ਤੱਕ ਜਾਵਾਂਗੇ।
ਕੀ ਨਾਮ ਹੈ ਵੀਰ ਜੀ ਆਪਣਾ?
ਮੇਰਾ ਨਾਮ ਨਰਿੰਦਰਪਾਲ ਸਿੰਘ ਹੈ ਜੀ।
ਜੋ ਅੱਜ ਤੁਸੀਂ ਧਰਨਾ ਲਗਾਇਆ, ਕਿਉਂ ਲਗਾਇਆ?
ਇਹ ਧਰਨਾ ਜੀ ਸਾਂਝਾ ਬੇਰੁਜ਼ਗਾਰ ਫਰੰਟ ਵੱਲੋਂ ਲਗਾਇਆ ਗਿਆ ਹੈ। ਇਹਦੇ ਵਿੱਚ ਇੱਕ ਨਹੀਂ, ਦੋ ਨਹੀਂ, ਬਹੁਤ ਸਾਰੀਆਂ ਆਪਣੀਆਂ ਜਿਹੜੀਆਂ ਭਰਾਤਰੀ ਜਥੇਬੰਦੀਆਂ ਸ਼ਾਮਲ ਹੈ। ਇਹਨਾਂ ਦੇ ਵਿੱਚ ਸਾਡਾ ਜਿਹੜਾ ਮੁੱਖ ਮਕਸਦ ਸੀਗਾ ਵੀ 31 ਦਸੰਬਰ ਨੇੜੇ ਆਂਦੀ ਜਾਂਦੀ ਹੈ, ਲੈਕਚਰਰ ਕੇਡਰ, ਮਾਸਟਰ ਕੇਡਰ ਤੇ ਪੁਰਾਣੇ ਪੇਪਰ ਰੁਕੇ ਹੋਏ, ਜਿਹਦੇ ਵਿੱਚ 250 ਆਰਟ ਐਂਡ ਕਰਾਫਟ the paper ਹੈਗਾ, ਵੀ ਉਹ ਪੇਪਰ ਜਿਹੜੇ ਹੈਗੇ ਆ ਬਹਾਲ ਕੀਤੇ ਜਾਣ, ਲਏ ਜਾਣ ਪੇਪਰ। ਸਰਕਾਰ ਆਪਣੇ ਸਮੇਂ ਦੇ ਵਿੱਚ ਪੇਪਰ ਲੈਣਾ ਹੀ ਭੁੱਲ ਚੁੱਕੀ ਹੈ ਤੇ ਬਹੁਤ ਲੰਮਾ ਸਮਾਂ ਹੋ ਗਿਆ ਬੇਰੁਜ਼ਗਾਰਾਂ ਨੂੰ ਭਰਤੀ ਨੂੰ ਉਡੀਕਦੇ ਹੋਏ। ਇੱਥੋਂ ਤੱਕ ਕਿ ਹੁਣ 31 ਦਸੰਬਰ ਨੂੰ ਬਹੁਤ ਸਾਰੇ ਭਰਤੀ ਦੇ ਵਿੱਚ ਬੇਰੁਜ਼ਗਾਰ ਜਿਹੜੇ ਹੈਗੇ ਆ ਉਹ ਓਵਰ ਏਜ ਹੋ ਜਾਣਗੇ।
ਇਹ ਜੋ ਅੱਜ ਧੱਕਾ ਮੁੱਕੀ ਹੋਈ ਹੈ, ਤੁਹਾਡੇ ਨਾਲ ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਧੱਕਾ ਮੁੱਕੀ ਤਾਂ ਸਰਕਾਰ ਦੀ ਜਿਹੜੀ ਹੈਗੀ ਆ ਆਪਣੀ ਰੀਤ ਹੈਗੀ ਆ, ਕਿਉਂਕਿ ਸਰਕਾਰ ਜੋ ਕਹਿੰਦੀ ਆ ਕਰਦੀ ਕੁਛ ਆ, ਦਿਖਾਵੇ ਦੇ ਕੁਛ ਕੰਮ ਕਰਦੀ ਆ। ਸਰਕਾਰ ਨੇ ਦੇਖੋ ਇਹ ਗੱਲ ਕਹੀ ਸੀ, ਜਦੋਂ ਅਸੀਂ ਸਰਕਾਰ ਸੱਤਾ 'ਚ ਆਵਾਂਗੇ ਅਸੀਂ ਟੈਂਕੀਆਂ ਤੇ ਨਹੀਂ ਬੈਠਣ ਦੇਵਾਂਗੇ, ਅਸੀਂ ਪੱਗਾਂ ਨਹੀਂ ਲੱਥਣ ਦੇਵਾਂਗੇ। ਹੁਣ ਤਾਂ ਇਹ ਹਾਲ ਹੋ ਗਿਆ, ਹੁਣ ਸਰਕਾਰ ਖੁਦ ਕਹਿੰਦੀ ਆ ਵੀ ਜੇ ਧਰਨਿਆਂ ਤੇ ਆਣਾ ਪੱਗਾਂ ਦੇ ਵਿੱਚ ਕਿੱਲ ਲਾ ਕੇ ਆਣਾ, ਵੀ ਜੇ ਕਿੱਲ ਲੱਗਿਆ ਹੋਊਗਾ ਤਾਂ ਤੁਹਾਡੀ ਪੱਗ ਬਚ ਜੂਗੀ। ਇੱਥੋਂ ਤੱਕ ਕਿ ਪੱਗਾਂ ਛੱਡੋ, ਪਿੱਛੇ ਅਸੀਂ ਇਹ ਦੇਖਿਆ ਹੈਗਾ ਵੀ ਆਪਣਾ ਜਿਹੜਾ ਰੋਡਵੇਜ ਵਾਲਿਆਂ ਦਾ ਸੀਗਾ, ਉਹਨਾਂ ਦੇ ਵਿੱਚ ਪੈਂਟਾਂ ਤੱਕ ਇਹਨਾਂ ਨੇ ਉਹਨਾਂ ਦੀਆਂ ਉਤਾਰ ਦਿੱਤੀਆਂ।
ਰਮਨ ਕੁਮਾਰ ਮਲੋਟ, ਸੂਬਾ ਕਨਵੀਨਰ, ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ।
ਅੱਜ ਤੁਸੀਂ ਧਰਨਾ ਲਗਾਇਆ, ਕਿਉਂ ਲਗਾਇਆ ਜਾ ਰਿਹਾ ਹੈ?
ਦੇਖੋ, ਇੱਕੋ ਹੀ ਮੰਗ ਆ ਸਾਡੀ ਸਭ ਤੋਂ ਵੱਡੀ ਤਾਂ ਰੁਜ਼ਗਾਰ। ਰੁਜ਼ਗਾਰ ਪ੍ਰਾਪਤੀ ਦੇ ਲਈ ਅਸੀਂ ਲਗਾਤਾਰ ਸੰਘਰਸ਼ ਕਰਦੇ ਆ ਰਹੇ ਹਾਂ ਬੇਰੁਜ਼ਗਾਰ ਸਾਂਝੇ ਮੋਰਚੇ ਦੇ ਬੈਨਰ ਹੇਠ। ਹੋਰ ਵੀ ਬਹੁਤ ਸਾਰੀਆਂ ਮੰਗਾਂ, ਜਿਨ੍ਹਾਂ ਵਿੱਚ ਮਾਸਟਰ ਕੇਡਰ ਦੀ 55% ਸ਼ਰਤ ਰੱਦ ਕਰਾਉਣੀ ਹੋਵੇ, ਉਮਰ ਹੱਦ ਛੋੜ ਦੇ ਕੇ ਓਵਰੇਜ ਜਿਹੜੇ ਹੋ ਚੁੱਕੇ ਲੋਕ ਹੈ, ਜਿੰਨੇ ਵੀ ਸਾਡੇ ਬੇਰੁਜ਼ਗਾਰ ਹੈ, ਉਹਨਾਂ ਨੂੰ ਇੱਕ ਮੌਕਾ ਦਿਵਾਉਣਾ ਹੋਵੇ। 250 ਇੱਕ ਆਰਟ ਐਂਡ ਕਰਾਫਟ ਦੀ ਭਰਤੀ ਦਾ ਇਸ਼ਤਿਹਾਰ ਆਇਆ ਸੀਗਾ, ਉਹਦਾ ਪੇਪਰ ਕਰਾਉਣਾ ਹੈ। ਲੈਕਚਰਰ ਭਰਤੀ ਇੱਕ ਨੇ 343 ਰੱਦ ਕੀਤੀ ਸੀ, ਉਮਰ ਹੱਦ ਛੋੜ ਦੇ ਕੇ ਸਬਜੈਕਟ ਕੰਬੀਨੇਸ਼ਨ ਸ਼ੋਧ ਕਰਕੇ ਉਹਨੂੰ ਦੁਬਾਰਾ ਜਾਰੀ ਕਰਾਉਣਾ ਹੈ। ਮਲਟੀਪਰਪਜ਼ ਹੈਲਥ ਵਰਕਰ ਜਿਹੜਾ ਹੈਗਾ, ਉਹਨਾਂ ਦੀ ਇੱਕ ਨਵੀਂ ਭਰਤੀ ਉਮਰ ਹੱਦ ਛੋੜ ਦੇ ਕੇ ਇਹ ਜਾਰੀ ਕਰਾਉਣੀ ਹੈ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਪੂਰੇ ਪੰਜਾਬ ਭਰ ਦੇ ਜਿਹੜੇ ਬੇਰੁਜ਼ਗਾਰ ਹੈ, ਉਹ ਇੱਕ ਇਕੱਠ ਦੇ ਰੂਪ ਦੇ ਵਿੱਚ ਮਾਰਚ ਕਰਕੇ ਸੀਐਮ ਦੀ ਕੋਠੀ ਤੱਕ ਜਾਣਾ ਚਾਹੁੰਦੇ ਸੀਗੇ। ਤੁਸੀਂ ਹਾਲਾਤ ਦੇਖ ਰਹੇ, ਸੀਐਮ ਦੀ ਕੋਠੀ ਜਿਹੜੀ ਹੈਗੀ ਹੈ ਡ੍ਰੀਮਲੈਂਡ ਕਲੋਨੀ 'ਚ ਬੰਦ ਪਈ ਹੈ। ਡ੍ਰੀਮਲੈਂਡ ਕਲੋਨੀ ਦਾ ਗੇਟ ਬੰਦ ਹੈ, ਉਹਦੀ ਜਿਹੜੀ ਪਾਰਕਿੰਗ ਨੂੰ ਬੈਰੀਕੇਡਿੰਗ ਕਰਕੇ ਬੜੀ ਦੂਰ ਇੱਕ ਹਾਈਵੇ ਦੇ ਉੱਪਰ ਹੀ ਸਾਨੂੰ ਬੈਰੀਕੇਡਿੰਗ ਕਰਕੇ ਰੋਕਣ ਦੇ ਲਈ ਪੁਲਿਸ ਨੇ ਭਾਰੀ ਬਲ ਵਰਤੋਂ ਕੀਤੀ ਹੈ। ਸਾਡੇ ਬਹੁਤ ਧੱਕਾ ਮੁੱਕੀ ਹੋਈ ਹੈ, ਚੱਕ ਕੇ ਲਿਜਾਇਆ ਗਿਆ, ਲੜਕੀਆਂ ਨੂੰ ਜਿਹੜਾ ਹੈਗਾ ਬੁਰੀ ਤਰ੍ਹਾਂ ਦੇ ਨਾਲ ਟਰੀਟ ਕੀਤਾ ਗਿਆ, ਸਾਧਨ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਹਾਲਾਤ ਇੱਥੋਂ ਦੀ ਆਮ ਆਦਮੀ ਪਾਰਟੀ ਨੇ ਬਣਾ ਰੱਖੇ ਹੈ, ਜਿਹੜਾ ਕਿ ਮੁੱਖ ਮੰਤਰੀ ਕਹਿੰਦਾ ਸੀਗਾ ਮੇਰੇ ਦਰਵਾਜ਼ੇ ਹਮੇਸ਼ਾ ਖੁੱਲੇ ਹੈ। ਅਸੀਂ ਤਾਂ ਦਰਵਾਜ਼ਾ ਛੱਡੋ, ਕਲੋਨੀ ਦੇ ਵਿੱਚ ਵੜਨਾ ਦੂਰ ਹੋਇਆ ਖੜਾ। ਨਾਲੇ ਸਾਰਿਆਂ ਨੂੰ ਪਤਾ ਹੈ ਇੱਥੋਂ ਦਾ ਮੁੱਖ ਮੰਤਰੀ 10 ਦਿਨਾਂ ਦੇ ਜਿਹੜਾ ਹੈਗਾ ਇੱਕ ਆਨੰਦ ਲੈਣ ਦੇ ਲਈ ਬਾਹਰੀ ਟੂਰ ਤੇ ਜਾਪਾਨ ਤੇ ਪਹੁੰਚਿਆ ਹੋਇਆ, ਜਿਹੜਾ ਕਿ ਇੱਕ ਡਰਾਮਾ ਰਚ ਰਿਹਾ ਕਿ ਰੁਜ਼ਗਾਰ ਮੈਂ ਇੱਥੇ ਕ੍ਰੀਏਟ ਕਰੂੰਗਾ, ਉੱਥੋਂ ਦੀਆਂ ਕੰਪਨੀਆਂ ਲਿਆ ਕੇ, ਉੱਥੋਂ ਦੀ ਜਿਹੜੀਆਂ ਕੰਪਨੀਆਂ ਇੱਥੇ ਆਉਣਗੀਆਂ, ਬਹੁਤ ਸੁਖਾਵਾਂ ਮਾਹੌਲ ਹੈ। ਮਾਹੌਲ ਸਾਰਾ ਕੁਝ ਸੋਸ਼ਲ ਮੀਡੀਆ ਸਾਰੇ ਦੇਸ਼ 'ਚ ਪਹੁੰਚਾ ਰਹੀ ਹੈ। ਗੈਂਗਸਟਰਵਾਦ ਇੱਥੇ ਹੋ ਚੁੱਕਿਆ ਹੈ, ਕੰਪਨੀਆਂ ਇੱਥੋਂ ਛੱਡ ਕੇ ਦੂਜੀਆਂ ਸੂਬਿਆਂ 'ਚ ਜਾ ਚੁੱਕੀਆਂ। 4 ਸਾਲਾਂ ਦੇ ਵਿੱਚ ਇੱਕ ਸਿੰਗਲ ਭਰਤੀ ਦਾ ਇਸ਼ਤਿਹਾਰ ਸਿੱਖਿਆ ਮਹਿਕਮੇ 'ਚ ਨਹੀਂ ਦਿੱਤਾ। ਰੁਜ਼ਗਾਰ ਕੋਠੀ ਅੱਗੇ ਡਾਂਗਾ ਖਾ ਰਹੇ।
ਪਰ ਪ੍ਰਸ਼ਾਸਨ ਤਾਂ ਕਹਿ ਰਿਹਾ ਕਿ ਸਰਕਾਰ ਕਹਿ ਰਹੀ ਹੈ ਜੇ ਤੁਸੀਂ ਧਰਨਿਆਂ ਚ ਆਉਂਦੇ ਹੋ ਤਾਂ ਆਪਣੀ ਪੱਗਾਂ ਦੇ ਕਿੱਲਾ ਲਾ ਕੇ ਆਇਆ ਕਰੋ, ਇਸ ਦਾ ਕੀ ਕਹਿਣਾ ਹੈ?
ਇਹ ਤਾਂ ਇੱਥੋਂ ਸਿੱਧ ਹੁੰਦਾ ਹੈ ਕਿ ਇਹਨਾਂ ਨੇ ਜਿਹੜਾ ਹੈਗਾ ਵੀ ਅਸੀਂ ਤਾਂ ਜਿਹੜਾ ਹੈਗਾ ਆਹੀ ਵਤੀਰਾ ਵਰਤਣਾ ਹੈ। ਸਾਡੀ ਪੁਲਿਸ ਤਾਂ ਹੱਥ ਠੋਕਾ ਬਣ ਚੁੱਕੀ ਹੈ, ਤੁਹਾਡੀਆਂ ਪੱਗਾਂ ਵੀ ਲਾਊਗੀ, ਤੁਹਾਡੀਆਂ ਚੁੰਨੀਆਂ ਵੀ ਲਾਊਗੀ, ਤੁਹਾਨੂੰ ਕੁੱਟੂਗੀ ਵੀ, ਚੱਕ ਕੇ ਬੱਸਾਂ ਦੇ ਵਿੱਚ ਵੀ ਲੈ ਕੇ ਜਾਊਗੀ। ਜੇਕਰ ਤੁਸੀਂ, ਬੜੀ ਨਮੋਸ਼ੀ ਦੀ ਗੱਲ ਹੈ, ਇੱਕ ਬਹੁਤ ਇੱਜ਼ਤ ਮਾਣ ਜਿਹੜਾ ਸਾਡਾ ਤਾਜ ਆ ਸਿਰ ਦਾ ਪੱਗ, ਉਹਦੇ ਬਾਰੇ ਇਹ ਬੋਲਣਾ ਕਿ ਪੱਗਾਂ ਤਾਂ ਲਹਿਣੀਆਂ ਹੀ ਆ ਜਦੋਂ ਸਾਡੀ ਲਾਠੀ ਚਾਰਜ ਹੋਣੇ ਜਾਂ ਸਾਡੇ ਬੰਦੇ ਕੁੱਟਣਗੇ, ਇਹਨਾਂ ਦੇ ਕਿੱਲਾਂ ਲਾ ਕੇ ਆਓ। ਇਹ ਹਾਲਾਤ ਤੁਸੀਂ ਅੱਜ ਵੀ ਤੁਹਾਡੇ ਕੈਮਰੇ 'ਚ ਕੈਦ ਹੋ ਚੁੱਕੇ ਹੋਣੇ ਜੋ ਇੱਥੇ ਬੀਤਿਆ ਸਾਡੇ ਨਾਲ।